ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਅੱਜ 26 ਅਗਸਤ ਦਾ ਦਿਨ ਹੈ। ਸਵੇਰੇ ਜਿਹੜੀ ਜਾਣਕਾਰੀ ਮਿਲੀ ਸੀ, ਉਹ ਮਿਲੀ ਸੀ 2.5 ਲੱਖ ਕਿਊਸਕ ਪਾਣੀ ਛੱਡਣ ਦੀ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਸੀ, ਲੇਕਿਨ ਦੁਪਹਿਰ ਹੁੰਦਿਆਂ ਹੁੰਦਿਆਂ 2.5 ਲੱਖ ਕਿਊਸਕ ਪਾਣੀ ਹਰੀਕੇ ਹੈਡ ਤੋਂ ਛੱਡ ਦਿੱਤਾ ਗਿਆ, ਜਿਸ ਦੇ ਵਿੱਚ ਇਲਾਕੇ ਜਿਹੜੇ ਪ੍ਰਭਾਵਿਤ ਹੋਣਗੇ, ਜਿਸ ਦੇ ਵਿੱਚ ਮੱਲਾਂਵਾਲਾ, ਮੱਲਾਂਵਾਲਾ ਤੋਂ ਨਾਲ ਹਾਰਫਕੇ, ਹਾਰਫਕਿਆਂ ਤੋਂ ਅਗਲੇ ਪਾਸੇ ਦੇਖਿਆ ਜਾਵੇ ਤਾਂ ਪਾਕਿਸਤਾਨ ਦੇ ਵਿੱਚ ਦਰਿਆ ਚਲਾ ਜਾਂਦਾ। ਕਾਫੀ ਏਰੀਆ ਪਾਕਿਸਤਾਨ ਦਾ ਵੀ ਜਿਹੜਾ ਹੜ੍ਹਾਂ ਦੀ ਸਥਿਤੀ ਝੱਲ ਰਿਹਾ। ਪੰਜਾਬ ਤਾਂ ਝੱਲ ਹੀ ਰਿਹਾ ਸੀ, ਨਾਲ ਪਾਕਿਸਤਾਨ ਵੀ ਹੜ੍ਹਾਂ ਦੀ ਸਥਿਤੀ ਨੂੰ ਝੱਲ ਰਿਹਾ। ਉਸ ਤੋਂ ਗੱਲਬਾਤ ਕਰੀਏ, ਬਾਅਦ 'ਚ ਗੱਲ ਆਉਂਦੀ ਹੈ ਤੇ ਗੱਲ ਆਉਂਦੀ ਹੈ ਹੁਸੈਨੀਵਾਲਾ ਬਾਰਡਰ ਦੀ। ਹੁਸੈਨੀਵਾਲੇ ਬਾਰਡਰ ਤੋਂ ਲੈ ਕੇ ਜਲਾਲਾਬਾਦ ਤੱਕ ਇਹ ਵੀ ਪਾਣੀ ਦੀ ਮਾਰ ਹੇਠ ਰਹਿਣ ਵਾਲਾ ਹੈ, ਕਿਉਂਕਿ ਬਹੁਤ ਜ਼ਿਆਦਾ ਪਾਣੀ ਜਿਹੜਾ ਛੱਡਿਆ ਗਿਆ। 88 ਦੇ ਬਾਅਦ ਇਸ ਵਾਰੀ ਪਾਣੀ ਸਭ ਤੋਂ ਜ਼ਿਆਦਾ ਛੱਡਿਆ ਗਿਆ। 88 ਦੇ ਵਿੱਚ ਵੀ ਜਿਹੜਾ ਕਿ 1.75, 2 ਲੱਖ ਕਿਊਸਕ ਪਾਣੀ ਛੱਡਿਆ ਗਿਆ ਸੀ, ਇਸ ਵਾਰੀ 2.5 ਲੱਖ ਕਿਊਸਕ ਪਾਣੀ ਜਿਹੜਾ ਛੱਡਿਆ ਗਿਆ। ਕਿਸਾਨਾਂ ਦੀਆਂ ਫਸਲਾਂ ਵੀ ਬਰਬਾਦ ਹੋਈਆਂ ਤੇ ਨਾਲ ਘਰ ਵੀ ਬਰਬਾਦ ਹੋਏ ਆ। ਜੇ ਗੱਲ ਕਰੀਏ ਫਾਜ਼ਿਲਕਾ ਦੀ, ਤਾਂ ਇਸ ਪਾਣੀ ਨੇ ਮਾਰ ਜਿਹੜੀ ਫਾਜ਼ਿਲਕਾ ਤੱਕ ਕਰਨੀ ਹੈ, ਫਾਜ਼ਿਲਕਾ ਤੱਕ ਪਾਣੀ ਨੇ ਮਾਰ ਕਰਨੀ ਹੈ। ਪਿੱਛੋਂ ਪੌਕਡੌਂਗ ਤੋਂ ਜਿਹੜਾ ਪਾਣੀ ਵੀ ਆ, 3 ਲੱਖ ਕਿਊਸਕ ਜਿਹੜਾ ਇਸ ਨਦੀ ਦੇ ਵਿੱਚ ਛੱਡਿਆ ਗਿਆ, ਜਿਹੜਾ ਕਿ ਬਿਆਸ ਅਤੇ ਸਤਲੁਜ ਦਰਿਆ ਦੇ ਵਿੱਚ ਛੱਡਿਆ ਗਿਆ। ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਣ ਦੇ ਕਾਰਨ ਓਵਰਫਲੋ ਹੋ ਚੱਲਿਆ ਸੀ ਹਰੀਕੇ ਹੈਡ, ਜਿੱਥੋਂ ਕਿ ਹੁਣ 16 ਦਰਵਾਜ਼ੇ ਜਿਹੜੇ ਖੋਲ੍ਹ ਦਿੱਤੇ ਗਏ ਆ। 31 ਦਰਵਾਜ਼ਿਆਂ ਦੇ ਵਿੱਚੋਂ 16 ਦਰਵਾਜ਼ੇ ਜਿਹੜੇ ਪਾਣੀ ਦੇ ਖੋਲ੍ਹ ਦਿੱਤੇ ਗਏ ਆ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਜਲਾਲਾਬਾਦ, ਮਮਦੋਟ ਅਤੇ ਹੁਸੈਨੀਵਾਲਾ ਬਾਰਡਰ ਜਿਹੜੇ ਪ੍ਰਭਾਵਿਤ ਹੋਣਗੇ। ਕਾਫੀ ਪਿੰਡਾਂ ਦੇ ਵਿੱਚ ਨੁਕਸਾਨ ਹੋ ਚੁੱਕਿਆ, ਕਾਫੀ ਪਿੰਡਾਂ ਦੇ ਵਿੱਚ ਪਾਣੀ ਵੀ ਵੜ ਚੁੱਕਿਆ, ਕਿਸਾਨਾਂ ਦੀਆਂ ਫਸਲਾਂ ਵੀ ਨੁਕਸਾਨੀਆਂ ਗਈਆਂ। ਦੋ ਤਿੰਨ ਜਗ੍ਹਾ ਤੋਂ ਜਿਹੜਾ ਬੰਨ੍ਹ ਵੀ ਟੁੱਟ ਚੁੱਕਿਆ।